ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਸ਼ਹਿਰ ਪਿੰਡ ਭੰਡਾਲ ਦੋਨਾ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਕਪੂਰਥਲਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਤੋਹਫੇ ਲੈ ਕੇ ਆਏ ਜੀ। ਤਿੰਨਾਂ ਦਾ ਪ੍ਰੋਪਰ ਰਿਕਾਰਡ ਤੁਹਾਨੂੰ ਮਿਲੂਗਾ ਤੇ ਹੈ ਵੀ ਕਰਮ ਵਾਲੀਆਂ ਦੰਦਾਂ 'ਚ, ਜਿਨ੍ਹਾਂ 'ਚੋਂ ਇੱਕ ਸੂਇਆ ਸਵਾਇਆ ਨਾਗਾ ਜੀ ਤੇ ਦੋ ਗੱਬਣ ਨੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਵੀਰੇ।
ਮੋਬਾਈਲ ਨੰਬਰ ਜੀ?
77103 78870।
ਠੀਕ ਹੈ ਵੀਰੇ, ਤਿੰਨ ਨਾਗਾ ਜੀ?
ਹਾਂਜੀ ਵੀਰੇ, ਤਿੰਨੇ ਟੌਪਰ ਆ ਅੱਜ।
ਤੇ ਇੱਕ ਨੰਬਰ ਇਹ ਤੋਂ ਸ਼ੁਰੂ ਕਰਦੇ, ਸੂਈ ਸਵਾਈ ਤੋਂ। ਸੂਆ ਕਿੰਨਵਾਂ ਵੀਰੇ?
ਵੀਰੇ ਦੂਜਾ ਸੂਆ ਵਾ, ਓਰੀਜਨਲ ਦੂਜਾ ਸੂਆ ਵਾ।
ਠੀਕ ਹੈ ਜੀ।
ਦੁੱਧ ਇਹਨੇ 32 33 ਕਿਲੋ ਮਾਲਕ ਕਹਿੰਦੇ ਦਿੱਤਾ।
ਠੀਕ ਹੈ ਜੀ।
ਰਾਮ ਨਾਲ 30 ਕਿਲੋ ਦੀ ਗਰੰਟੀ ਨਾਲ ਜਿਹੜਾ ਮਰਜ਼ੀ ਲਾਵੇ। ਪਿੱਛੇ ਬੱਚੀ ਆ ਸਪਾਈਕ ਦੀ, ਸੈਕਸਲ ਸੀਮਨ ਦੀ।
ਕਦੋਂ ਸੂਈ ਹੈ ਜੀ?
ਇਹ ਵੀਰੇ ਤੜਕੇ ਸੂਈ ਆ 2 ਵਜੇ, ਜੇਰ ਜੂਰ ਦੀ ਗਰੰਟੀ ਘਰ ਤੱਕ।
ਠੀਕ ਹੈ ਜੀ।
ਵੀ ਐ ਨੂੰ ਟੌਪਰ ਆ, ਪੱਠੇ ਪੁੱਠੇ ਖਾਂਦੀ ਆ, ਕੋਈ ਸੂਆ ਸੂਆ ਨਹੀਂ ਇਹਨੇ ਮੰਨਿਆ।
ਠੀਕ ਹੈ ਬਾਈ।
ਤੇ ਵੈੜ ਆਰਾਮ ਨਾਲ 30 ਕਿਲੋ ਆਰਾਮ ਨਾਲ ਪਾਊ ਆਮ ਜਿਹਾ ਘਰੇ।
ਠੀਕ ਹੈ ਜੀ। ਪਹਿਲੀ ਚਵਾਈ ਚ ਕਿੰਨਾ ਦੁੱਧ ਕੱਢ ਲਿਆ ਜੀ?
ਪਹਿਲੀ ਚੁਆਈ ਤੇ ਵੀਰੇ 8 ਕਿਲੋ ਕੱਢਿਆ ਮੈਂ। ਹਾਂ, ਦੋ ਵਾਰੀ ਚੋਈ ਸਵੇਰ ਦੀ।
ਥਣਾਂ ਦੀ ਡੰਨ ਆ ਜੀ? ਠੀਕ ਹੈ ਜੀ।
ਹਾਂ, ਇੱਕ ਵਾਰੀ ਉਦੋਂ ਚੋਈ ਸੀ ਜਦੋਂ ਮੈਂ ਸੂਈ ਆ, ਉਹ ਬੱਚੀ ਨੂੰ ਰਜਾਤਾ ਫੁੱਲ।
ਸੂਈ ਹੈ ਜੀ। ਇੱਕ ਮਾਰਨਿੰਗ ਚੋਲੀ।
ਇੱਕ ਵਾਰੀ ਸਵੇਰੇ ਚੋਈ ਆ।
ਠੀਕ ਹੈ ਜੀ।
ਹਾਂਜੀ,
ਥਣਾਂ ਦੀ ਜਮਾ ਡਨ ਆ ਜੀ?
ਮੈਂ ਕਿਹਾ ਓਕੇ ਆ, ਥਣਾ ਦੀ ਘਰ ਤੱਕ ਗਰੰਟੀ ਹੋਊ ਬੰਦੇ ਦੀ।
ਤੋੜ ਕੇ ਦਿਖਾ ਦੀ ਵੀਰੇ।
ਬਾਕੀ ਆਪਾਂ ਸੀਮਨ ਨਹੀਂ ਦੱਸਿਆ ਇਹਦਾ, ਇਹ 40 120 ਦੀ ਆ, ਠੀਕ ਹੈ, ਡੈਨਮਾਰਕ ਦੀ ਆ, ਸਪਾਈਕ ਦੀ ਸੈਕਸਲ ਸੀਮਨ ਦੀ ਬੱਚੀ।
ਆਪ ਕਿਹੜੇ ਸੀਮਨ ਦੀ ਹੈ? ਠੀਕ ਹੈ ਵੀਰੇ, ਡੈਨਮਾਰਕ ਆ ਦੀ ਤੇ ਸਪਾਈਕ ਦੇ ਸੈਕਸਰ ਦੀ ਸੀਮਨ ਦੀ ਬੱਚੀ।
ਵੀਰੇ ਰਿਕਾਰਡ ਵਾਲੀਆਂ ਬੈੜਾ ਆਪਣੇ ਕੋਲ, ਤੈਨੂੰ ਪਤਾ ਆਪਾਂ ਬਾਬਾ ਮੇਰੇ ਹਿਸਾਬ ਨਾਲ 15 ਮਿੰਟਾਂ ਚ ਪਿਛਲੀ ਵੀਡੀਓ ਤੇ ਸੇਲ ਹੋ ਗਏ ਪਸ਼ੂ।
ਠੀਕ ਹੈ ਜੀ।
ਜਾਇਜ਼ ਜਿਹਾ ਮੁੱਲ ਇਹਨਾਂ ਦਾ ਹੋਣਾ ਵਾ, ਮੁੱਲ ਹੋਣਾ ਫੋਨ ਤੇ ਬਿਲਕੁਲ ਲੋਕਾਂ ਨੂੰ 1.5 ਲੱਖ 2 ਲੱਖ ਭਾਅ ਵੀ ਮਤਲਬ ਘੱਟ ਹੀ ਹੋਣਾ ਵਾ ਜਿਹੜੇ ਹਿਸਾਬ ਨਾਲ ਅੱਜ ਦਾ।
ਠੀਕ ਹੈ ਜੀ। ਜਾਇਜ਼ ਹੋਊਗਾ। ਠੀਕ ਹੈ। ਇੱਕ ਵਾਰੀ ਕਾਲ ਜ਼ਰੂਰ ਕਰ ਲੈਣੇ, ਜਿਹਨੂੰ ਪਸੰਦ ਆ ਗਈ ਵੈੜ ਇੱਕ ਵਾਰੀ ਫੋਨ ਜ਼ਰੂਰ ਕਰਨਾ।
ਹਾਂ, ਤੇ ਬਾਕੀ ਜਿੰਨੇ ਮੈਂ ਵੀਡੀਓ ਤੇ ਜਿੱਦਾਂ ਕਾਲ ਤੇ ਰੇਟ ਕਹਿਤਾ, ਉਹ ਤੋਂ 2-3 ਹਜ਼ਾਰ ਹੀ ਘੱਟ ਹੋਣਾ ਵੀਰੇ, ਮੈਂ ਮੰਗਣੇ ਉਨੇ ਕੁ ਵਾ।
ਫਿਕਸ ਜਾ।
ਹਾਂ, ਫਿਕਸ ਜਿਹਾ ਰੇਟ, ਉਹਦਾ ਐਵਰੇਜ ਲਾ ਦਿੰਦਾ ਵੀ ਤਿੰਨੇ ਵੈੜਾਂ ਜੇ ਇਕੱਠੀਆਂ ਲਵੇ 3 ਲੱਖ ਤੇ 15 ਦੀਆਂ ਦੇ ਦੇਵਾਂਗੇ, ਮੁੱਲ ਤਾਂ 3.25 ਲੱਖ ਰੁਪਈਆ ਤਿੰਨਾਂ ਦੇ। ਹਾਂ, ਉਹਦਾ ਐਵਰੇਜ ਦੱਸ ਦਿੰਦਾ, ਕੱਲੀ ਕੱਲੀ ਦਾ ਵੱਖਰਾ ਵੱਖਰਾ ਹੋਊ।
ਠੀਕ ਹੈ ਜੀ। ਐਵਰੇਜ ਦਾ ਕੱਲੀ ਕੱਲੀ ਦਾ ਵੱਖਰਾ ਹੋ ਜਾਊਗਾ ਜੀ।
ਬਾਕੀ ਬਾਈ ਆ ਵੈੜ ਦੇ ਵੱਛੀ ਦੇਖ ਲਾ, 2 ਲੱਖ ਦੀ ਵੱਛੀ ਬਣਨੀ ਆ।
ਜਿੱਦੇ ਤਿਆਰ ਹੋ ਗਈ ਉਹਦੇ ਮੇਲਿਆਂ 'ਚ ਖੜਨ ਵਾਲੀ ਹੋਣੀ ਆ।
ਬਰੀਡ ਦੇ ਰੰਗ ਦੇ ਰੈਂਗਲ ਦੇ ਇਹਦੇ ਮੂੰਹ ਤੇ ਹੁਣ ਤੋਂ ਹੀ ਕਿੱਦਾਂ ਪੈਣ ਦੇ।
ਸਹੀ ਗੱਲ ਹੈ।
ਇਹ ਟੌਪਰ ਆ, ਜਿਹੜਾ ਬੰਦਾ ਵੀ ਵੈੜ ਜਾਊ, ਵੈੜ ਕੱਲੀ ਲੈ ਜਾਵੇ, 15,000 ਦੀ ਵੱਛੀ ਰੱਖ ਲੂ।
ਕੁਆਲਿਟੀ ਚੈੱਕ ਕਰ ਲਓ।
ਹਾਂ, ਮੈਂ 15,000 ਦੀ ਰੱਖ ਲੂੰ, ਚਲੋ ਛੱਡ ਤੇ ਆਪਾਂ ਵੈੜ ਦੇ ਹਿਸਾਬ ਨਾਲ।
ਕੀਮਤ ਜ਼ਿਆਦਾ ਏ ਵੱਛੀ ਦੀ ਅੱਜ ਦੀ। ਅੱਜ ਦੀ ਕੀਮਤ ਬਹੁਤ ਆ, ਕਿਉਂਕਿ ਵੀਰੇ ਮੇਰੇ ਹਿਸਾਬ ਨਾਲ ਜੇ ਸੀਮਨ ਲਵਾਉਣੇ ਹੋਣ ਕਿੰਨੇ ਦੇ ਹੋਣਗੇ ਇਹ?
ਨਹੀਂ ਨਹੀਂ, ਤੁਸੀਂ ਛੱਡੋ, ਆਪਾਂ ਤਾਂ ਵਪਾਰ ਆ ਆਪਣਾ, ਆਪਾਂ ਲੰਮੇ ਚੌੜੇ ਤੇ ਨਹੀਂ, ਆਪਾਂ 30,000 ਦੀ 40,000 ਦੀ ਨਹੀਂ ਕਹਿਣਾ, ਕਿਉਂਕਿ ਫੰਡਰਾਂ ਹੀ ਹੁਣ 65 65 60 60 ਹਜ਼ਾਰ ਦੀਆਂ ਫੰਡਰਾਂ ਹੀ ਵਿਕਣ ਡੀਆਂ ਵੱਛੀਆਂ 6-6 ਮਹੀਨਿਆਂ ਦੀਆਂ।
ਠੀਕ ਹੈ ਜੀ। ਠੀਕ ਹੈ, 15। ਸਹੀ ਗੱਲ ਹੈ ਜੀ।
ਬਾਕੀ ਏਦਾਂ ਦੀਆਂ ਵਹਿੜਾਂ ਮੈਂ ਵੀਡੀਓ ਦੇਖੀ, ਲੱਖ ਲੱਖ ਰੁਪਏ ਦੀਆਂ ਦੋ ਵੱਛੀਆਂ ਨਿੱਕ ਨਿੱਕੀਆਂ ਵਿਕਣ।
ਮੈਂ ਤੁਹਾਨੂੰ ਮੋਟਾ ਜਿਹਾ ਅੰਦਾਜ਼ਾ ਦੱਸ ਦਿੰਨਾਗਾ, ਹਾਲਾਂਕਿ ਮੈਨੂੰ ਸੇਮ ਪ੍ਰਾਈਸ ਪਤਾ ਨਹੀਂਗਾ, ਬਾਹਲਾ ਨਹੀਂ ਤਾਂ 4-5 ਹਜ਼ਾਰ ਦੇ ਸੀਮਨ ਹੋਣਗੇ ਇਹਦੇ ਜਿਹੜੇ ਲੱਗੇ ਹੋਣਗੇ ਵੀਰੇ।
ਮੈਂ ਕਿਹਾ ਵੀਰੇ ਦੇਖ, ਇਹ ਏਦਾਂ ਦੀਆਂ ਵੱਛੀਆਂ ਤਾਂ ਬੰਦਾ ਤੇਹ ਨਾਲ ਹੀ ਪਾਲਦਾ ਵਾ।
ਸਹੀ ਗੱਲ। ਤੋੜ ਕੇ ਦਿਖਾ ਦੀ ਵੀਰੇ।
ਹਾਂਜੀ,
ਆਰਾਮ ਨਾਲ 4-5 ਹਜ਼ਾਰ ਦੇ ਸੀਮਨ ਹੋਣਗੇ, ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੇ ਪਤਾ ਹੋਊਗਾ।
ਹਾਂ, ਨਾਰਮਲ ਜੀ ਗੱਲ। ਬਾਕੀ ਕੰਪੈਕਟ ਆਰਡਰ ਵਾਲੀ ਆ ਵੀਰੇ ਵੈੜ ਦੇ
ਸਹੀ ਗੱਲ ਆ ਜੀ। 30 ਲੀਟਰ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਹੌਲੀ ਤੋਰਿਓ ਜੀ ਥੋੜਾ ਜਿਹਾ, ਹਾਈਟ ਚੰਗੀ ਆ, ਸੂਆ ਦੂਜਾ ਸੂਈ ਆ, ਮਾਰਨਿੰਗ ਸੂਈ ਆ, ਆਪ ਡੈਨਮਾਰਕ ਆ, 40 1 16 ਦੀ ਆ। ਲੈ ਚੱਲੀ ਵੀਰੇ, ਸ਼ਾਨਦਾਰ ਹਵਾਨਾ, ਪਹਿਲੀ ਚਵਾਈ ਚ 8 ਕਿਲੋ ਬੋਲੀ ਕੱਢੀ ਹੋਈ ਹੈ ਜੀ ਤੇ ਖਾਲੀ ਨਹੀਂ ਹੋਈ, ਤੇ ਹਵਾਨਾ ਐਂਡ ਉਹ ਫਸਿਆ ਪਿਆ ਜੀ।
ਵੀਰੇ। ਵੈੜ ਨੂੰ ਤੇ ਜਿੰਨੀ ਮਰਜ਼ੀ ਕੱਢ ਲਈਏ, ਥੋੜਾ ਡਰਦੀ ਆ ਤੁਹਾਡੇ ਤੋਂ, ਕੈਮਰੇ ਤੋਂ।
ਰੋਕ ਲਈ ਵੀਰੇ ਇੱਥੇ ਥੋੜਾ ਜਿਹਾ ਹਵਾਨਾ ਚੈੱਕ ਤੁਹਾਨੂੰ ਨੇੜੇ ਤੋਂ ਕਰਾ ਦੇਣਾ।
ਨਾ ਵੇਂਸ ਵੇਂਸ ਬਹੁਤ ਆ ਲੇਵੇ ਤੇ,
ਥਣ ਕੱਲਾ ਕੱਲਾ ਨਿਕੜਮਾ, ਫੋੜ ਸ਼ਾਕ ਕੋਈ ਵੀ ਨਹੀਂ, ਮੋੜ ਲਿਆਈ ਵੀਰੇ।
ਚਾਰ ਹੀ ਥਣ ਆ ਵੈੜ ਦੇ।
ਸਹੀ ਗੱਲ ਆ ਜੀ, ਚਾਰ ਹੀ ਥਣ ਆ, ਕੁਆਲਿਟੀ ਦਾ ਅੰਤ ਕੋਈ ਨਹੀਂ ਤੇ ਮਗਰ ਟੌਪ ਦੀ ਵੱਛੀ ਆ।
ਹਾਂਜੀ,
ਆਹ ਚੀਜ਼ਾਂ ਵੀਰੇ ਮਿਲਦੀਆਂ ਨਹੀਂ, ਜੇ ਚਾਹ ਕੇ ਵੀ ਆਪਾਂ ਭਰਾਗੇ ਤਾਂ ਫੇਰ ਵੀ ਬਹੁਤ ਔਖਾ ਪ੍ਰਿੰਟ ਆਉਂਦਾ ਇਹ। ਡਿਮਾਂਡ ਇਹਨਾਂ ਦੀ ਫੋਨ ਤੇ ਰਹਿਣ ਵਾਲੀ ਹੈ ਜੀ, ਜਿਹਨੂੰ ਨਗ ਪਸੰਦ ਹੋਊਗਾ ਹੋਊ ਜਾਇਜ਼, ਇੱਕ ਵਾਰੀ ਬਾਈ ਨੂੰ ਕਾਲ ਜ਼ਰੂਰ ਕਰ ਲਿਓ ਜੀ, ਬਾਕੀ ਜਾਇਜ਼ ਡਿਮਾਂਡ ਹੋਊਗੀ। ਟੋਟਲ ਦਾ ਮੁੱਲ 3.25 ਲੱਖ ਰੁਪਈਆ ਤਿੰਨਾਂ ਨਗਾਂ ਦਾ।
ਇਹਨੂੰ ਲੇਵੇ ਲੂਵੇ ਤੇ ਮਾਰ ਕੇ ਥਣਾ ਥੁਣਾ ਤੇ ਦਿਖਾ ਦੋ।
ਲਓ ਜੀ, ਥੋੜਾ ਜਿਹਾ ਡਰੂਗਾ ਜੀ ਕੈਮਰੇ ਤੋਂ, ਬਾਕੀ ਚੈੱਕ ਕਰ ਸਕਦੇ ਹੋ। ਥਣ ਮੰਜੇ ਦੇ ਪਾਵੇ ਵਾਂਗੂ ਖੜੇ ਆ, ਚਾਹੇ ਮਸ਼ੀਨ ਨਾਲ ਚੋਣੇ ਆ, ਗਿੱਠ ਵਾਂਗੂ ਹਵਾਨਾ ਸਟਾਰਟ ਹੋ ਜਾਂਦਾ, ਪੂਰਾ ਟੌਪ ਦਾ ਹਵਾਨਾ।
ਚਾਰੇ ਥਣ ਇੱਕੋ ਜਿਹਾ, ਟੋਪਰ ਚ ਹੱਥ ਨਾ ਚੋਣੇ ਆ, ਹੱਥ ਨਾ ਚਵਾਈ ਕਰ ਲਓ। ਹਾਂਜੀ, ਬਾਕੀ ਲੰਮੀ ਬਹੁਤ ਆ, ਛੋਟੀ ਜੀ ਵੈੜ ਨਹੀਂ। ਤਿੰਨੇ ਦੇਖ ਲਓ ਮੇਰੇ ਕੱਦ ਤੋਂ ਬੜਬੜੀਆਂ ਵੈੜਾਂ ਵਾ, ਵੀ ਇਹ ਨਹੀਂ ਵੀ ਵੀਡੀਓ 'ਚ ਬੜਬੜੀਆਂ ਲੱਗਦੀਆਂ ਤੇ ਉਦਾਂ ਛੋਟੀਆਂ, ਜਿੱਦਾਂ ਦੀ ਵੀਡੀਓ 'ਚ ਲੱਗੂ ਉਦਾਂ ਦੀ ਆਣ ਕੇ ਮਿਲੂਗੀ ਵੈੜ।
ਸਹੀ ਗੱਲ ਆ ਜੀ, ਕੋਈ ਛੋਟੀ ਮੰਨ ਕੇ ਨਾ, ਵੈਸੇ ਹੀ ਵੱਡੀਆਂ ਜੀ। ਸਹੀ ਗੱਲ ਹੈ ਜੀ, ਬੰਨ ਦਿਓ ਜੀ। ਡਿਮਾਂਡ ਇਹਨਾਂ ਦੀ ਫੋਨ ਤੇ ਰਹਿਣ ਵਾਲੀ ਹੈ ਜੀ, ਬਾਕੀ ਜਾਇਜ਼ ਹੋਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਅੱਗੇ ਨਗ ਆ ਗਿਆ ਵੀਰੇ 2 ਨੰਬਰ, ਬੱਚੇ ਦੀ ਉਮਰ ਕਿੰਨੀ ਆ ਵੀਰੇ?
ਵੀਰੇ ਇਹ ਦੋਂਦੀ ਆ, ਆ ਚੌਕ ਦੇ ਚੱਕਦੀ ਆ।
ਸਟਾਰਟ ਕੀਤੇ ਆ।
ਹਾਂਜੀ, ਇਹ ਚੌਕ ਦੇ ਚੱਕਦੀ ਆ, ਦੋਂਦੀ ਆ।
ਇਹਦੀ ਪਹਿਲਾਂ ਆਪਾਂ ਡਿਟੇਲ ਲੈਨੇ ਆ, ਆਪ ਕਿਹੜੇ ਸੀਮਨ ਦੀ ਹੈ ਜੀ?
ਇਹ ਵੀਰੇ ਇਨੋਵੇਸ਼ਨ ਦੀ ਆਪ ਵਾ।
ਠੀਕ ਆ ਜੀ,
ਮੂੰਹ ਤੇ ਮਾਰੋ ਜਰਾ ਕੈਮਰਾ, ਬਹੁਤ ਐਵੇਂ ਨਹੀਂ ਆਪਾਂ ਨਾਂ ਲੈ ਦੀਦੇ ਵੀ, ਫੁੱਲ ਬਰੀਡ ਦੀਆਂ ਵੱਛੀਆਂ ਵੀਰੇ, ਤੇ ਕੱਦ ਦੀਆਂ ਵੀ ਦੇਖ ਲੈਣ ਹੁਣ ਵੀ ਚੰਗੇ ਕੱਦ ਦੀਆਂ।
ਲਓ ਜੀ ਚੈੱਕ ਕਰੋ। ਸਹੀ ਗੱਲ ਹੈ ਜੀ, ਚੰਗੀਆਂ ਨੇ ਜੀ। ਸਮਾਂ
ਬਾਕੀ ਲੇਵਾ ਅਜੇ ਦੇਖੋ ਘੱਟੋ ਅਜੇ 15 ਦਿਨ ਪਏ ਵੱਛੀ ਦੇ,
ਗਿੱਠ ਸਵਾ ਗਿੱਠ ਵਾਂਗੂ ਹਵਾਨਾ ਸਟਾਰਟ ਹੁੰਦਾ ਜੀ।
ਉੱਪਰੋਂ ਸਟਾਰਟ ਕਰਨ ਡਈ ਆ।
ਸਹੀ ਗੱਲ ਹੈ ਜੀ।
ਥਣ ਥੁਣ ਬਹੁਤ ਟੌਪ ਦੇ ਆ।
ਫੋਟ ਸ਼ਾਂਕ ਭੋਰਾ ਵੀ ਨੀ ਲੱਗਿਆ।
ਹਾਂਜੀ, ਨਹੀਂ ਨਹੀਂ ਭਾਜੀ, ਵੀਰੇ ਇਹਦੇ ਸੈਕਸਲ ਲੱਗਾ ਹੋਇਆ ਵਾ, ਇਹਦੇ ਸੈਕਸਲ ਲੱਗਾ ਵਾ।
ਕਿਹੜਾ ਸੀਮਨ ਇਹਦੇ ਵੀਰੇ? ਕਿਹੜੀ?
ਮੈਂ ਤਾਂ ਡਿਟੇਲ ਆ ਮੈਂ ਦੱਸ ਦੂੰਗਾ, ਲੱਗਾ ਸੈਕਸਲ ਹੀ ਆ।
ਹਾਂ, ਜਿਹੜਾ ਲੈ ਕੇ ਜਾਊਗਾ ਉਹਨੂੰ ਦੇ ਦਾਂਗੇ।
ਹਾਂ, ਇਹ ਆਪਣੇ ਕੋਲ ਆਈ ਆ ਨਾ ਆ ਤੇ ਆਪਣੇ ਘਰ ਦੀ, ਇਹਦਾ ਆਪਾਂ ਨੂੰ ਪਤਾ, ਇਹਦਾ ਆਪਾਂ ਨੂੰ ਡਿਟੇਲ ਹੈਗੀ ਆਪਣੇ।
ਠੀਕ ਹੈ, ਤੋਰ ਕੇ ਦਿਖਾ ਦੇ ਵੀਰੇ ਪਹਿਲਾਂ 2 ਨੰਬਰ ਵੀਰੇ। ਮੂੰਹ ਤੋਂ ਚਾਰ ਦੰਦ ਆ ਜੀ। ਬੱਚੇ ਦੀ ਕੁਆਲਿਟੀ, ਰੰਗ, ਪ੍ਰਿੰਟ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਅੰਤ ਕੋਈ ਨਹੀਂ। ਬਰੀਡ ਦਾ, ਹਾਈਟ ਚੰਗੀ ਆ, ਚਾਰ ਦੰਦ ਹਜੇ ਸਟਾਰਟ ਹੀ ਕੀਤੇ ਆ। ਡੇਟ ਮੁਤਾਬਕ ਸਮਾਂ 15 ਦਿਨ ਪਏ ਆ। ਸੈਕਸਰ ਸੀਮਨ ਤੋਂ ਗੱਭਣ ਆ ਜੀ।
ਇਦਾਂ ਨਾ ਵੀਰੇ ਉਹਨਾਂ ਨੇ ਮੈਨੂੰ ਡਿਟੇਲ ਭੇਜੀ, ਮੈਨੂੰ ਚੇਤਾ ਭੁੱਲ ਗਿਆ, ਕਿਉਂਕਿ ਆਪਾਂ ਐਵੇਂ ਹੀ ਥੋੜਾ ਕਹਿ ਦੇਣਾ ਬਾਈ, ਜਿਹੜਾ ਲੱਗਾ ਉਹੀ ਕਹਿਣਾ ਆਪਾਂ।
ਕੋਈ ਗੱਲ ਸਹੀ ਗੱਲ ਆ ਜੀ, ਉਦਾਂ ਕਹਿਣਾ ਹੁੰਦਾ ਤਾਂ ਆਪਾਂ ਵੈਸੇ ਹੀ ਕਹਿ ਦਿੰਦੇ ਵੀ ਫਲਾਨਾ ਸੀਮਨ ਲੱਗਿਆ, ਉਹਦਾ ਫਾਇਦਾ ਕੋਈ ਨਹੀਂ ਜੀ।
ਹਾਂ ਹਾਂ ਠੀਕ, ਹਾਂਜੀ
ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਲੈ ਚੱਲੀ ਵੀਰੇ ਇੱਧਰ ਨੂੰ।
ਹਾਂ ਸੌਰੀ, 40433 ਲੱਗਾ ਵੀਰੇ।
ਇਹਦੇ ਠੀਕ ਹੈ ਜੀ,
ਹਾਂਜੀ, 40433 ਸੈਕਸ਼ਨ ਲੱਗਾ ਵਾ।
ਸੈਕਸਡ ਲੱਗਿਆ ਵਾ। ਲੈ ਚੱਲੀ ਵੀਰੇ ਇੱਧਰ ਨੂੰ।
ਹਾਂਜੀ
ਕਿੰਨੀ ਕਪੈਸਿਟੀ ਆ ਵੀਰੇ ਦੁੱਧ ਦੀ ਇਹਦੀ?
ਵੀਰੇ, ਆਮ ਜੀ ਗੱਲ ਆ, ਬੋਡੀ weight ਤੇ ਬਰੀਡ ਨੇ 30 ਕਿਲੋ ਤਾਂ ਆਰਾਮ ਨਾਲ ਦੇਣਾ।
ਸਹੀ ਗੱਲ ਹੈ ਜੀ
ਮਾਂ ਦਾ 44 45 ਕਿਲੋ ਦਾ ਰਿਕਾਰਡ ਆ ਜੀ ਇਹਦਾ।
ਇਹਦਾ ਜੀ। ਠੀਕ ਹੈ ਵੀਰੇ,
ਹਾਂਜੀ, ਬਾਕੀ ਦੰਦੋਂ ਜਿੰਨੀਆਂ ਕਹਿਤੀਆਂ ਉਨੀਆਂ ਹੀ ਹੋਊਗੀਆਂ।
ਠੀਕ ਹੈ ਵੀਰੇ, ਸਹੀ ਗੱਲ ਆ।
ਆ ਦੇਖੋ ਭਲਵਾਨਾਂ ਵਾਂਗੂ ਤੁਰਦੀਆਂ ਬੈੜਾਂ।
ਭਲਵਾਨ ਵਾਲੀ ਤੋਰ ਆ। ਤੇ ਡਿਮਾਂਡ ਕੀ ਰਹਿਣ ਵਾਲੀ? ਡਿਮਾਂਡ ਇਹਦੀ ਵੀ ਫੋਨ ਤੇ ਹੋਣੀ ਜਾਇਜ਼ ਆ ਜੀ।
ਡਿਮਾਂਡ ਫੋਨ ਤੇ ਹੋਣੀ ਆ, ਐਵਰੇਜ ਲਾਤੀ ਸਾਰੀਆਂ ਦੀ ਆਪਾਂ।
ਐਵਰੇਜ ਲਾਤੀ, ਇਕੱਠੀਆਂ ਲੈ ਲੂਗਾ ਵੈਸੇ 3.25 ਲੱਖ ਰੁਪਈਆ ਤੇ ਤਿੰਨ
ਵੀਰੇ ਇਦਾਂ ਦੀਆਂ ਵੈੜਾਂ ਤੋਂ ਲੋਕੀ ਇੱਕ ਤੇ ਇੱਕ ਦਾ ਹੀ ਮੰਗਦੇ ਆ 2-2 ਲੱਖ ਰੁਪਈਆ।
ਜਾਇਜ਼ ਡਿਮਾਂਡ ਆ ਵੀਰੇ ਜਮਾ।
ਆਪਾਂ ਤੇ ਜਾਇਜ਼ ਜਿਹਾ ਰੇਟ ਆ ਵੀਰੇ, ਜਾਇਜ਼ ਜਿਹਾ ਮੰਗਦੇ ਆ।
ਸਹੀ ਗੱਲ ਆ ਜੀ। ਤੇ 3 ਨੰਬਰ ਬੱਚੇ ਦੀ ਉਮਰ ਕਿੰਨੀ ਆ ਜੀ?
ਦੋਂਦੀ ਆ ਵੀਰੇ।
ਮੂੰਹ ਤੋਂ ਦੋ, ਗਾਰੰਟੀ ਵਾਲੀ।
ਹਾਂਜੀ, ਉਹਨੇ ਦੰਦਾਂ ਦੀ ਗਰੰਟੀ ਹੋਊ।
ਠੀਕ ਹੈ ਜੀ। ਸਮਾਂ ਕਿੰਨਾ ਪਿਆ ਜੀ?
ਇਹ ਦੋਂਦ ਦੇ ਚੱਕ ਦੀ ਆ, ਆਪਾਂ ਦੋਂਦੀ ਕਹਿ ਦਿੱਤਾ ਵੀ ਅਗਲਾ ਨਾਰਾਜ਼ ਨਾ ਹੋਵੇ ਆਣ ਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ,
ਤੇ ਵੀਰੇ ਇਹਦੇ ਸਮਾਂ ਬਰੀਡ ਦੇਖੋ ਪਹਿਲਾਂ, ਲੈ ਦੇਖੋ, ਇਹ ਮੇਰੇ ਘਰ ਦੀ ਵੱਛੀ ਆ ਵੀਰੇ,
ਸਹੀ ਗੱਲ ਹੈ ਜੀ। ਠੀਕ ਹੈ ਜੀ। ਕਿਹੜੇ ਸੀਮਨ ਦੀ ਆਪ?
ਇਹ ਬਰੂਡ ਦੀ ਅਰਮਾਡਾ ਵਾ ਸੈਕਸ਼ਨ।
ਲੱਗਿਆ ਕਿਹੜਾ ਜੀ?
ਇਹ ਮੈਂ ਕਿਹਾ ਰਿਕਾਰਡ ਇਹਦੀ ਮਾਂ ਦਾ 52 ਕਿਲੋ ਦੁੱਧ ਸੀ।
ਰਿਕਾਰਡ ਪੂਰਾ। ਠੀਕ ਹੈ ਜੀ,
ਮੇਰੇ ਕੋਲ ਬੈੜਾਂ ਬਹੁਤ ਬੜੀਆਂ ਆਪਦੇ ਕੋਲ ਵੀ।
ਠੀਕ ਹੈ ਜੀ,
ਬਾਕੀ ਬਰੀਡ ਦੇਖੋ ਵੀਰੇ, ਨਿੱਕਾ ਕੰਨ, ਮੂੰਹ ਦੇਖੋ ਗੋਲ, ਦੇਖੋ ਵੱਛੀ ਤਾਂ ਚੱਟਦੀ ਆ ਆਪਣੇ, ਇੱਥੋਂ ਪਤਾ ਲੱਗ ਜਾਂਦਾ ਬੰਦੇ ਦੇ ਘਰ ਦੀ ਆ। ਆਪਾਂ ਇਹ ਆਪ ਪਾਲੀ ਹੋਈ ਆ ਵੱਛੀ।
ਸਹੀ ਗੱਲ,
ਹਾਂਜੀ, ਤੇ ਬਾਕੀ ਰਿਕਾਰਡ ਸਾਰੀਆਂ ਬੈੜਾਂ ਦਾ ਰਿਕਾਰਡ ਜੋ ਮੈਂ ਫੋਨ ਤੇ ਕਹਿਤਾ ਉਹੀ ਹੋਊਗਾ।
ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ ਇਹ?
ਇਹ ਵੀਰੇ ਇਹਦੇ ਮਹੀਨਾ ਪਿਆ ਹਜੇ ਪੂਰਾ, ਹਾਂ ਇੱਕ ਦੋ ਦਿਨ ਉੱਪਰ ਹੇਠਾਂ ਹੋ ਸਕਦਾ।
ਇੱਕ ਮਹੀਨਾ ਪਿਆ ਜੀ। ਚਲੋ ਮਹੀਨਾ ਮੰਨ ਕੇ ਆ ਜੇ ਜੀ।
ਹਾਂਜੀ
ਤੇ ਕਿੰਨਾ ਕੱਢੂ ਵੀਰੇ ਪਹਿਲੇ ਸੂਏ?
ਬਾਈ, 52 ਕਿਲੋ ਦੁੱਧ ਇਹਦੀ ਮਾਂ ਦਾ ਨਾਰਮਲ ਜਾਣ 30 ਤੋਂ ਪਲੱਸ ਤੇ ਜਾਣਾ ਚਾਹੀਦਾ।
ਸਹੀ ਗੱਲ ਹੈ, ਹੱਕ ਆ ਵੀਰੇ, ਪਰ ਬਰੀਡ ਬਹੁਤ ਚੰਗੀ ਆ ਜੀ।
ਹਾਂਜੀ
ਹਾਈਟ ਜਿਹੜੀ ਤੁਹਾਨੂੰ 2 ਨੰਬਰ ਦਿਖਾਈ ਸੀ ਓਡੀ ਆ, ਬਾਕੀ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ ਜੀ। ਕੁਆਲਿਟੀ ਦਾ ਅੰਤ ਕੋਈ ਨਹੀਂ, ਜੇ ਕੋਈ ਸੱਜਣ ਇੱਕ ਮਹੀਨਾ ਸਾਂਭ ਲੇ ਤੇ ਜਿੱਦੇ ਵੀਰੇ ਤਿਆਰ ਹੋਈ ਉਹਦੇ ਤਾਂ ਗੱਲਾਂ ਕਰਾਉਣੀਆਂ, ਸਾਰੀ ਮੰਡੀ ਮਗਰ ਫਿਰੂ। ਤੇ ਜੇ ਮੰਡੀ ਤੇ ਲੈ ਕੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਬਸ ਪੁੱਤ।
ਸੈਕਸਡ ਸੀਮਨ ਤੋਂ ਗੱਭਣ ਆ ਜੀ, ਆਪ ਬਰੂਡ ਦੀ ਆ ਜੀ।
ਹਾਂਜੀ,
ਥਣ ਪੂਰਾ ਟੌਪ ਦਾ, ਝੋਲੀ ਸੋਹਣੀ ਤਿਆਰ ਕਰਦੀ ਹੁੰਦੀ ਹੈ। ਜੇ ਮਹੀਨਾ ਪਿਆ, ਜਿੰਨੇ ਤੁਸੀਂ ਸਾਂਭ ਲਓਗੇ ਵੀਰੇ ਉਨਾ ਦੁੱਧ ਲੈ ਸਕਦੇ ਆ। ਕੁਆਲਿਟੀ ਬਰੀਡ ਦਾ ਅੰਤ ਕੋਈ ਨਹੀਂ ਜੀ। ਛੋਟਾ ਜਿਹਾ ਕੰਨ ਆ, ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ।
ਬਾਕੀ ਸਾਰੀਆਂ ਬੈੜਾਂ ਦੇ ਲੈਗ ਸਕੋਰ ਦੇ ਲੋ, ਟੌਪਰ ਆ ਸਾਰੀਆਂ, ਕੋਈ ਐਵੇਂ ਉਦਾਂ ਦੀਆਂ ਬੈੜਾਂ ਨਹੀਂ ਗੀਆਂ ਵੀਰੇ, ਬਰੀਡ ਚ ਵਾ ਫੁੱਲ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਲੈ ਚੱਲੀ ਵੀਰੇ। ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ।
ਨਾ ਪੁੱਤ, ਨਾ ਨਾ ਨਾ।
ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਆ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ ਜੀ।